ਮਿੰਟਾਂ ਦੇ ਵਿੱਚ ਹੀ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ, ਜਦੋਂ ਇੱਕੋ ਘਰ ਦੇ ਵਿੱਚ ਰਹਿਣ ਵਾਲੇ ਦੋ ਸਕੇ ਭਰਾਵਾਂ ਦੀ ਜਾਨ ਚਲੀ ਗਈ। ਇਹਨਾਂ ਦੇ ਰਿਸ਼ਤੇਦਾਰ ਅਤੇ ਪਰਿਵਾਰਾਂ ਦਾ ਕੀ ਹਾਲ ਹੋਵੇਗਾ, ਉਹ ਇਹਨਾਂ ਦੇ ਹਾਲਾਤਾਂ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸੜਕ ਤੇ ਮ੍ਰਿਤਕ ਦੇਹਾਂ ਦੇਖਣ ਤੋਂ ਬਾਅਦ ਪਰਿਵਾਰ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦੇ ਨੇੜੇ ਮੋਟਰਸਾਈਕਲ ਤੇ ਜਾ ਰਹੇ ਇਹਨਾਂ ਭਰਾਵਾਂ ਦੇ ਨਾਲ ਹਾਦਸਾ ਹੋਇਆ। ਕਿਹਾ ਜਾ ਰਿਹਾ ਹੈ ਕਿ ਸਫੇਦਾ ਡਿੱਗਣ ਦੇ ਕਾਰਨ ਦੋਵਾਂ ਦੀ ਮੌਕੇ ਤੇ ਹੀ ਜਾਨ ਗਈ ਹੈ, ਜੋ ਕਿ ਆਪਣੀ ਭੈਣ ਦੇ ਭੋਗ ਤੇ ਜਾ ਰਹੇ ਸਨ। ਰਸਤੇ ਦੇ ਵਿੱਚ ਹੀ ਦੋਵਾਂ ਦੇ ਨਾਲ ਇਹ ਦਰਦਨਾਕ ਹਾਦਸਾ ਹੋਇਆ। ਦੱਸ ਦਈਏ ਕਿ ਇਸੇ ਦੌਰਾਨ ਹੀ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਪਹੁੰਚ ਕੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੈਮਰੇ ਦੇ ਸਾਹਮਣੇ ਆ ਕੇ ਦੱਸਿਆ ਕਿ ਕਿਵੇਂ ਇਹ ਦੋਵੇਂ ਭਰਾ ਆਪਣੀ ਭੈਣ ਦੇ ਭੋਗ ਤੇ ਕਾਦੀਆਂ ਜਾ ਰਹੇ ਸਨ, ਪਿੰਡ ਖਾਰੇ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਹੀ ਦੋਵਾਂ ਭਰਾਵਾਂ ਦੇ ਨਾਲ ਇਹ ਹਾਦਸਾ ਹੋ ਗਿਆ, ਜਿਨ੍ਹਾਂ ਦੀ ਪਹਿਚਾਣ ਬਲਕਾਰ ਸਿੰਘ ਅਤੇ ਗੁਰਮੇਜ ਸਿੰਘ ਵਾਸੀ ਸ਼ਹੂਰ ਕਲਾਂ ਦੇ ਤੌਰ ਤੇ ਕੀਤੀ ਗਈ ਹੈ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਉਹ ਜਾਣ ਲੈਂਦੇ ਹਾਂ ਅਤੇ ਨਾਲ ਹੀ ਪਰਿਵਾਰਕ ਮੈਂਬਰ ਹੋਰ ਕੀ ਕੁਝ ਦੱਸ ਰਹੇ ਨੇ, ਜਾਣਦੇ ਹਾਂ।
ਗੁਰਮੀਤ ਸਿੰਘ, ਪਿੰਡ ਵਾਸੀ ਸ਼ੂਰ ਕਲਾਂ। ਉਹ ਜਾ ਰਹੇ ਨੇ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ। ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ, ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਆ ਟਹਿਣਾ ਵੱਜ ਕੇ ਡਿੱਗਾ। ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਵੀ ਇਹ ਜਿਹੜਾ ਵਾ ਕੀ ਇਹਨਾਂ ਨਾਲ ਭਾਣਾ ਵਰਤਿਆ ਵਾ। ਫੇਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ, ਫੇਰ ਅਸੀਂ ਜਾ ਰਹੇ ਨੇ ਕਾ- ਇਹ ਖਾਰੇ
ਕਾਦੀ ਮਿਰਜੇ ਦੀਆਂ।
ਕਾਦੀਆਂ ਮਿਰਜ਼ਾਂ ਲਾਗੇ ਖਾਰਾ ਵਾ। ਹਾਂਜੀ।
ਦੀ ਗੱਲ ਹੈ, ਕਰੀਬ ਗਿਆਰਾਂ ਵਜੇ ਕੇ ਦਸ ਮਿੰਟ ਤੁਹਾਨੂੰ ਕਾਲ ਆਈ ਕੰਟਰੋਲ ਰੂਮ ਤੋਂ ਕਿ ਬੱਬੇ ਵਾਲੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ, ਜਿੱਥੇ ਮੌਕੇ ਤੇ ਪਹੁੰਚੇ, ਪਹੁੰਚ ਵੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਸੀ, ਜਿਹੜੇ ਕਿ ਜਿਸ ਦਾ ਨਾਂ, ਇੱਕ ਦਾ ਨਾਂ ਬਲਕਾਰ ਸਿੰਘ, ਗੁਰਮੇਜ ਸਿੰਘ ਸਨ of ਬੂੜ ਸਿੰਘ, ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ। ਤੇ ਹੁਣ ਥਾਣੇ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ, ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ।
ਇਹ ਦੋਵੇਂ ਭਰਾ ਸੀਗੇ?
ਦੋਵੇਂ ਸਕੇ ਭਰਾ ਸੀਗੇ ਜੀ। ਇਹ ਤੱਕ ਭੋਗ ਤੇ ਜਾ ਰਹੇ ਕਿਤੇ ਆਪਣੇ ਭੈਣ ਆਪਣੇ ਦੇ ਪਿੰਡ, ਇੱਥੇ ਥਾਣੇ ਵਾਲੇ ਕਹਿੰਦੇ ਜੀ।
ਕਿੱਥੇ ਜਾ ਰਹੇ ਭੋਗੇ?
ਥਾਣੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਕਿਤੇ ਜੀ।
ਰਹਿਣ ਵਾਲੇ ਕਿੱਥੋਂ ਦੇ ਸੀਗੇ?
ਰਹਿਣ ਵਾਲੇ ਸਹੂਰ ਪਿੰਡ ਆ ਜੀ, ਦਰਾਂਗੇ ਲਾਗੇ।
ਕੀ ਕੰਮ ਕਾਰ ਕਰਦੇ ਤੇ ਕਿੰਨੀ ਕਿੰਨੀ ਉਮਰ ਵਾ?
ਖੇਤੀਬਾੜੀ ਦਾ ਕੰਮ ਕਰਦੇ, ਕਰੀਬ ਸੱਠ ਸਾਲ ਦੇ ਕਰੀਬ ਉਮਰ ਆ ਇਹਨਾਂ ਦੀ, ਕਰਦੇ ਕੰਮ ਕਰਦੇ।
ਇਹ ਦੋਵੇਂ ਸਕੇ ਭਰਾ?
ਦੋਵੇਂ ਸਕੇ ਭਰਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਮੁੱਖ ਮੁੱਖ ਅਫਸਰ ਥਾਣਾ ਐਸਐਚਓ ਆ ਗਏ ਨੇ, ਉਹ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸਐਫ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਹੀ ਆ, ਉਹ ਆ ਗਏ ਅਸੀਂ। ਅੱਗੇ ਦੀ ਕਾਰਵਾਈ ਥਾਣੇ ਵਾਲੇ ਕਰਨਗੇ ਜੀ। ਜੇ ਜਾ ਕੇ ਹਾਂਜੀ, ਇਹ ਡੈੱਡ ਬੋਡੀਆਂ ਹੁਣ ਸਿਵਲ ਹਸਪਤਾਲ ਲੈ ਕੇ ਜਾਣਗੇ, ਜਿੱਥੇ ਇਹਨਾਂ ਦਾ ਪੋਸਟਮਾਰਟਮ ਤੋਂ ਬਾਅਦ ਫਿਰ।
ਡੈਡ ਬੋਡੀਆਂ ਰਖਾਈਆਂ ਜਾ ਰਹੀਆਂ ਕਿਤੇ? ਪਰਿਵਾਰਕ ਮੈਂਬਰ ਆ ਗਏ?
ਹਾਂਜੀ।
ਕੌਣ ਕੌਣ ਆਇਆ ਇਹਨਾਂ ਦੀ ਫੈਮਿਲੀ ਚੋਂ?
ਇਹਦੇ ਭਰਾ ਭਰੂ ਦਾ ਲਾਗੇ ਆਂਢ ਗੁਆਂਢ ਸਾਰੇ ਹੈਗੇ ਜਿੰਨੇ ਹੈਗੇ।